ਕਿਹੜੇ ਮਨੁੱਖਾਂ ਦੇ ਚੰਗੇ ਭਾਗ ਹਨ ਅਤੇ ਕਿਹੜੇ ਮਨੁੱਖਾਂ ਦੇ ਮੰਦੇ ਭਾਗ ਹਨ? ਜਿਨ੍ਹਾਂ ਮਨੁੱਖਾਂ ਦੇ ਚੰਗੇ ਭਾਗ ਹਨ, ਉਹਨਾਂ ਦੇ ਮਨ ਵਿੱਚ ਪ੍ਰਭੂ ਦੀ ਭਗਤੀ, ਪ੍ਰੇਮ ਭਾਵਨਾ ਤੇ ਪਿਆਸ ਹੈ, ਆਪਣੇ ਗੁਰੂ ਪ੍ਰਤੀ ਖਿੱਚ ਹੈ, ਉਹਨਾਂ ਮਨੁੱਖਾਂ ਦੇ ਵੱਡੇ ਭਾਗ ਹਨ। ਜਿਵੇਂ ਗੁਰਬਾਣੀ ਵਿੱਚ ਮਹਾਰਾਜ ਫਰਮਾਉਂਦੇ ਆ, ਹਰ ਜਨ ਕੇ ਬਡਭਾਗ ਵਡੇਰੇ, ਜਿਨ ਹਰ ਹਰ ਸਰਧਾ ਹਰ ਪਿਆਸ। ਇਸ ਦੇ ਉਲਟ ਜਿਨ੍ਹਾਂ ਮਨੁੱਖਾਂ ਦੇ ਮੰਦੇ ਭਾਗ ਹਨ, ਜਿਨ੍ਹਾਂ ਦੀ ਕਿਸਮਤ ਮਾੜੀ ਆਖ ਸਕਦੇ ਹਾਂ, ਉਹਨਾਂ ਨੂੰ ਚੰਗੀ ਸੰਗਤ ਨਹੀਂ ਮਿਲੀ, ਉਹਨਾਂ ਦੇ ਮਨ ਵਿੱਚ ਪ੍ਰਭੂ ਪ੍ਰੇਮ ਨਹੀਂ ਆਇਆ, ਉਹ ਬਦਕਿਸਮਤ ਹਨ, ਉਹਨਾਂ ਦਾ ਜੀਵਨ ਵੀ ਫਿਟਕਾਰਯੋਗ ਹੈ। ਇਹਨਾਂ ਬਾਰੇ ਗੁਰਬਾਣੀ ਵਿੱਚ ਮਹਾਰਾਜ ਫਰਮਾਉਂਦੇ ਆ, ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਣ ਜਮ ਪਾਸ। ਇਹ ਚੰਗੇ ਅਤੇ ਮੰਦੇ ਮਨੁੱਖਾਂ ਦੇ ਭਾਗ ਹਨ।